ਹਉ ਵਿਚਿ ਭਰੀਐ ਹਉ ਵਿਚਿ ਧੋਵੈ।
ਹਉ ਵਿੱਚ ਭਰੀਐ, ਜਿਹੜੀ ਮੱਤ ਭਰੀ ਜਾਂਦੀ ਹੈ ਨਾ ਸਾਡੀ, ਮਲੀਨ ਹੋ ਜਾਂਦੀ ਹੈ, ਇਹ ਹਉ ਕਰਕੇ ਹੁੰਦੀ। ਮੈਂ ਕਰਦਾ ਇਹਦੇ ਕਰਕੇ ਮਤ ਮਲੀਨ ਹੋ ਜਾਂਦੀ ਹੈ, ਇਹਦੇ ਕਰਕੇ ਭਰੀਐ ਦਾ ਮਤਲਬ ਮਲੀਨ ਹੋਈ ਜਾਂਦੀ ਹੈ ਮੱਤ। ਜ਼ਿਆਦਾ ਧੋਂਦਾ ਫਿਰ ਵੀ ਹੋਣ ਵਾਲੇ ਧੋਂਦਾ, ਉਹ ਕੀ ਪੁੰਨ ਕਰਕੇ, ਤੀਰਥ ਯਾਤਰਾ ਕਰਕੇ, ਮਾਲਾ ਕਰਕੇ, ਫਿਰ ਕੇ ਭਜਨ ਕਰਕੇ। ਉਹ ਹਉ ਦੇ ਵਿੱਚ ਨਹੀਂ ਧੋਤੀ ਜਾਂਦੀ ਹੁੰਦੀ। ਨਾਮ ਨਾਲ ਨਹੀਂ ਧੋਂਦਾ ਹੈ, ਗਿਆਨ ਨਾਲ ਨਹੀਂ ਧੋਂਦਾ। ਪਾਪ ਦਾ ਇਲਾਜ ਪੁੰਨ ਦੱਸ ਦਿੱਤਾ। ਪੁੰਨ ਵੀ ਹੋਵੇ, ਪੁੰਨ ਜੀ ਤਾਂ ਮੈਂ ਕਰਦਾ, ਭਰੀ ਕਿਉਂ ਗਈ ਸੀ? ਮੈਂ ਕਰਦਾ, ਵੀ ਤਾਂ ਹੋ ਗਿਆ ਪਾਪ, ਜਾਂ ਮੈਂ ਕਰ ਦਿੱਤਾ ਪਾਪ, ਭਰੀ ਗਈ। ਮੈਂ ਕਰਨਾ ਪਊ ਹੁਣ ਮੈਨੂੰ ਪੁੰਨ ਕਰੂੰਗਾ, ਪੁੰਨ ਤਾਂ ਵੀ ਭਰੀ ਗਈ। ਹਉ ਦੇ ਨਾਲ ਚੀਜ਼ ਭਰੀ ਨੂੰ ਹਉਮੈ ਨਾਲ ਕਿਵੇਂ ਧੋਤਾ ਜਾਊਗਾ? ਜਿਹੜੇ ਰੰਗ ਦੇ ਪਾਣੀ ਨਾਲ ਕੋਈ ਕੱਪੜਾ ਚਿੱਟਾ ਰੰਗਿਆ ਗਿਆ, ਉਸੇ ਰੰਗ ਨਾਲ ਉਹ ਰੰਗ ਕਿਵੇਂ ਧੋਤਾ ਜਾਊਗਾ? ਉਸੇ ਰੰਗ ਦੇ ਪਾਣੀ ਨਾਲ, ਓਨੇ ਹੀ ਗਾੜ੍ਹੇ ਰੰਗ ਦੇ ਪਾਣੀ ਨਾਲ। ਜੇ ਆਪਾਂ ਕਹੀਏ ਵੀ ਹੁਣ ਚਿੱਟਾ ਕੱਢ ਕੇ ਨਿਕਲੇ ਹੋਊਗਾ, ਹਉਮੈ ਵਾਲੇ ਦਾ ਪਾਣੀ ਪਾ ਰਹੇ ਹੋ ਤੁਸੀਂ, ਹਉਮੈ ਨੂੰ ਧੋਣਾ ਚਾਹੁੰਦੇ ਹੋ। ਇਹ ਕੁਝ ਕਰ ਰਹੇ ਹੋ, ਇਹ ਕੁਝ ਕਰ ਰਹੀਆਂ ਦੂਜੀਆਂ ਮੱਤਾਂ। ਇਹਨਾਂ ਗੱਲਾਂ ਦੇ ਗੁਰਮਤਿ ਖਿਲਾਫ ਹੈ। ਦੂਜੀਆਂ ਮੱਤਾਂ ਕਰ ਰਹੀਆਂ ਨੇ, ਗੁਰਮਤਿ ਨਹੀਂ ਇਹ ਗੱਲ ਦੀ ਇਜਾਜ਼ਤ ਦਿੰਦੀ। ਹਉ ਵਿੱਚ ਭਰੀ ਹੈ, ਹਉ ਵਿੱਚ ਧੋਵੇ। ਆ ਜਿਹੜੀ ਅਰਦਾਸ ਕਰਦੇ ਆ ਮਰੇ ਹੋਏ ਦੀ, ਹਉ ਵਿੱਚ ਧੋ ਗਈ ਹੈ। ਹੋਰ ਕੀ ਹੋ? ਗੁਰ ਆਪਣੇ ਚਰਨਾਂ 'ਚ ਨਿਵਾਸ ਦਾ ਹੀ ਅਸੀਂ ਆਰਡਰ ਕਰ ਰਹੇ ਹਾਂ, ਅਰਦਾਸ ਨਹੀਂ ਕਰ ਰਹੇ। ਤੈਨੂੰ ਦੇਣੀ ਓ ਪਊਗੀ ਉੱਥੇ ਚਰਨਾਂ 'ਚ ਨਿਵਾਸ। ਅਸੀਂ ਸੰਗਤ ਨੇ ਜੋ ਕਹਿ ਦਿੱਤਾ, ਤੂੰ ਕੌਣ ਉਹਨਾਂ ਨਾਲ ਦੇਣ ਵਾਲਾ? ਉਹ ਪਤਾ ਨਹੀਂ ਕਿੱਥੇ ਬੈਠਾ ਆ, ਉਹ ਪਤਾ ਨਹੀਂ ਕਿਹੜੇ ਜਨਮ ਵਿੱਚ ਪਾ ਵੀ ਦਿੱਤਾ ਲਿਜਾ ਕੇ। ਇੱਥੇ ਅਰਦਾਸ ਕਰੀ ਜਾਂਦੇ ਨੇ। ਇਹ ਥਾਣੇ ਮੂਹਰੇ ਬੈਠੇ ਨੇ, ਮੁਲਜ਼ਮ ਜੇਲ੍ਹ 'ਚ ਬੈਠਾ। ਥਾਣੇ ਵਾਲੇ ਫੜ ਕੇ ਜ਼ਰੂਰ ਲਗਾਏ ਤੇ ਉਹ ਤਾਂ ਜਦ ਭੇਜਤਾ ਸੀ ਉਹਨੇ ਚਲਾਨ ਕਰਕੇ ਜੇਲ੍ਹ 'ਚ। ਉਹ ਇਹ ਵੀ ਨਹੀਂ ਪਤਾ ਕਿਹੜੀ ਜੇਲ੍ਹ 'ਚ ਹੈ। ਇਹ ਥਾਣੇ ਮੂਹਰੇ ਬੈਠੇ ਨੇ, ਨਾਲ ਥਾਣੇ ਬਾਹਰ ਨਿਕਲੂਗਾ ਇਹਨੂੰ ਮਿਲਾਂਗੇ। ਬੈਠੇ ਰਹੋ ਥਾਣੇ ਮੂਹਰੇ, ਉਹਦਾ ਜੇਲ੍ਹ 'ਚ ਹੈ, ਪਤਾ ਨਹੀਂ ਕਿਹੜੀ ਜੇਲ੍ਹ, ਵੀ ਨਹੀਂ ਪਤਾ ਕਿਹੜੀ ਜੇਲ੍ਹ 'ਚ ਹੈ। ਦੀਂਹਦਾ ਜਿਹੜੀ ਚੀਜ਼ ਤੁਹਾਡੀ ਅਪਰੋਚ ਤੋਂ ਬਾਹਰ ਹੈ, ਚੁੱਪ ਕਰ ਲਓ, ਕਿਉਂ ਕਰਦੇ?
ਹਉ ਵਿਚਿ ਜਾਤੀ ਜਿਨਸੀ ਖੋਵੈ।
ਹਉ ਵਿੱਚ ਜਾਤੀ ਜਿਨਸੀ ਖੋਵੈ, ਹਉ ਕਰਕੇ ਹੀ ਬੀਜ ਵਿੱਚ ਵੀ ਖੋ ਗਿਆ, ਜੀਵ ਖੋਇਆ ਪਿਆ, ਸੁੱਤਾ ਪਿਆ, ਹਰ ਬਿਰਛ ਵਿੱਚ ਵੀ ਖੋਇਆ। ਜਾਤ ਬਿਰਛ ਹੁੰਦਾ,
ਜਿਨਸ ਬੀਜ
ਜਿਨਸ ਬੀਜ, ਬੀਜ ਵਿੱਚ ਵੀ ਖੋਇਆ ਪਿਆ ਹੈ, ਭੁੱਲਿਆ ਪਿਆ ਆਪਣੇ ਆਪ ਨੂੰ। ਬਿਰਛ ਵਿੱਚ ਵੀ ਭੁੱਲਿਆ ਹੋਇਆ, ਸਰੀਰ 'ਚ ਵੀ ਭੁੱਲਿਆ ਹੋਇਆ, ਸਰੀਰ ਤੋਂ ਪਹਿਲਾਂ ਵੀ ਭੁੱਲਿਆ ਹੋਇਆ। ਕਣਕਾਂ ਜੋ ਬੀਜੀ ਨਹੀਂ, ਜੀਵ ਤਾਂ ਹੈਗਾ ਉਹਦੇ ਚ, ਭੁੱਲਿਆ ਨਾ ਆਪਣੇ ਆਪ ਨੂੰ। ਜਾਂ ਬੀਜ ਬਿਰਛ ਬਣ ਜਾਊਗਾ ਜਦ ਵੀ ਭੁੱਲਿਆ, ਤੋਹਾਂ ਜੇ ਖੋਇਆ ਪਿਆ,
ਹਉ ਵਿੱਚ
ਉਹ ਕਰਕੇ ਖੋਇਆ ਹੋਇਆ, ਹੋਰ ਕੀ ਹੈ। ਜਿਨਸਾਂ ਵਿੱਚ ਖੋਏ ਪਏ ਨੇ ਬੀਜ, ਤੇ ਜਦੋਂ ਜੰਮਦੇ ਨੇ ਪੌਦਾ ਹੋ ਜਾਂਦੇ ਨੇ, ਉਦੋਂ ਵੀ ਖੋਏ ਹੋਏ ਹੁੰਦੇ, ਉਦੋਂ ਜਾਤ ਹੁੰਦੀ ਹੈ,
ਸਰੀਰ
ਸਰੀਰ ਹੁੰਦੀ ਹੈ, ਸਰੀਰ ਜਾਤ ਹੈ, ਜਿਹਨੂੰ ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ, ਬੜਾ ਹੁੰਦਾ ਸਰੀਰ, ਬੀਜ ਤਾਂ ਉਹਨਾਂ ਹੀ ਰਹਿੰਦੇ, ਬੀਜ ਤਾਂ ਬੜੇ, ਉਹਨੂੰ ਜਿਣਸ ਕਹਿੰਦੇ।
ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ।
ਜੇ ਕਹਿੰਦਾ ਮੈਂ ਸਿਆਣਾ ਤਾਂ ਵੀ ਮੂਰਖ ਹੈ, ਜੇ ਕਹਿੰਦਾ ਮੈਂ ਮੂਰਖ ਹਾਂ ਫਿਰ ਵੀ ਫਿਰ ਸਿਆਣਾ, ਪਰ ਮੂਰਖ ਤਾਂ ਮੰਨਦਾ ਨਹੀਂ, ਮੰਨਦਾ ਨਹੀਂ ਕਹਿੰਦਾ, ਭਾਵੇਂ ਮੂਰਖ ਹੈ ਕੋਈ, ਜੇ ਆਪਣੇ ਆਪ ਨੂੰ ਮੂਰਖ ਮੰਨਦਾ ਨਹੀਂ ਤਾਂ ਉਹ ਵਿੱਚ ਕਿ ਅੰਦਰੋਂ ਮੰਨਦਾ ਮੂਰਖ, ਅੰਦਰੋਂ ਕਿਵੇਂ ਮੰਨੂਗਾ? ਅੰਦਰੋਂ ਨਹੀਂ ਮੰਨਦਾ। ਅੰਦਰੋਂ ਜੇ ਮੂਰਖ ਮੰਨੂਗਾ ਫਿਰ ਹੋ ਨਹੀਂ ਰਹਿੰਦੀ। ਅੰਦਰੋਂ ਤਾਂ ਪੰਚਮ ਪਾਤਸ਼ਾਹ ਕਹਿੰਦੇ ਉਹ ਮੈਂ ਮੂਰਖ ਕੀ ਕੇ ਤੱਕ ਬਾਤ ਹੈ, ਉਹ ਕਹਿੰਦੇ ਮੈਂ ਮੂਰਖ ਕੀ ਕਿਹੜੀ ਗੱਲ ਹੈ, ਮੇਰੇ ਵਰਗੇ ਮੂਰਖ ਦੀ ਤਾਂ ਕੋਈ ਖਾਸ ਗੱਲ ਨਹੀਂ। ਕੋਟ ਅਪਰਾਧੀ ਤਰੇ ਉਹਨੇ ਤਾਂ ਵੱਡੇ ਵੱਡੇ ਅਪਰਾਧੀ ਤਾਂ ਤੇ ਮੂਰਖ ਦਾ ਤਾਰਨਾ ਤਾਂ ਕੋਈ ਗੱਲ ਹੀ ਨਹੀਂ। ਮੂਰਖ ਤਾਂ ਜਿਹੜਾ ਹੁੰਦਾ ਆਪਣਾ ਆਪ ਵਿਗਾੜਦਾ, ਕਿਸੇ ਦਾ ਤਾਂ ਕੁਝ ਨਹੀਂ ਵਿਗਾੜਦਾ। ਮੂਰਖ ਅਪਰਾਧੀ ਨਹੀਂ ਹੁੰਦਾ, ਮੂਰਖ ਅਪਰਾਧੀ ਨਹੀਂ ਹੁੰਦਾ। ਮੂਰਖ ਉਹ ਹੁੰਦਾ ਜਿਹਨੇ ਆਪਣਾ ਨੁਕਸਾਨ ਕੀਤਾ ਹੋਵੇ, ਕਿਸੇ ਦਾ ਕੀਤਾ ਨਾ ਹੋਵੇ। ਤੇ ਆਪਣਾ ਨੁਕਸਾਨ ਕਰਨਾ ਤਾਂ ਕੋਈ ਪਾਪ ਨਹੀਂ ਹੈ, ਆਪਣੇ ਹੀ ਕੀਤਾ ਨਾ।
ਕੋਟ ਅਪਰਾਧੀ ਤਰਿਆ ਰੇ।
ਅਮਲੀ ਨੇ ਆਪਣਾ ਹੀ ਨੁਕਸਾਨ ਕੀਤਾ, ਦੂਏ ਦਾ ਨਹੀਂ ਕੀਤਾ। ਡਕੈਤ ਤਾਂ ਨਹੀਂ ਨਾ ਹੈ ਅਮਲੀ। ਅੱਤਵਾਦੀਆਂ ਨੂੰ ਮਾੜੇ ਨਹੀਂ ਕਹਿੰਦੇ, ਅਮਲੀ ਨੂੰ ਮਾੜੇ ਕਹਿੰਦੇ। ਜਿਹੜੇ ਅੱਤਵਾਦੀਆਂ ਦੇ ਸਪੋਰਟ ਨੇ ਅਮਲੀਆਂ ਨੂੰ ਮਾੜੇ ਕਹਿੰਦੇ। ਨਸ਼ੇ ਵਾਲੇ ਉਹਨੇ ਤਾਂ ਆਪਣਾ ਨੁਕਸਾਨ ਕੀਤਾ, ਅੱਤਵਾਦੀਆਂ ਨੇ ਤਾਂ ਲੋਕਾਂ ਦਾ ਕੀਤਾ। ਅੱਤਵਾਦੀ ਚੰਗੇ ਨੇ, ਨਸ਼ੇ ਵਾਲੇ ਮਾੜੇ ਨੇ।
ਮੂਰਖ ਨੇ ਉਹ, ਨਸ਼ੇ ਵਾਲੇ ਮੂਰਖ ਨੇ ਨਾ। ਹਾਂ, ਮੂਰਖ ਤੋਂ ਜ਼ਿਆਦਾ ਕੀ ਨੇ? ਜੇ ਚੋਰੀ ਕਰਦੇ ਨੇ ਫਿਰ ਅਪਰਾਧੀ ਹੋਰ ਤਰ੍ਹਾਂ ਦੇ, ਚੋਰੀ ਕਰਕੇ ਡਾਕਾ ਮਾਰ ਕੇ ਨਸ਼ੇ ਖਾਂਦੇ ਨੇ, ਗੱਲ ਹੋਰ ਹੈ। ਕਿ ਆਪਣਾ ਘਰ ਦਾ ਨੁਕਸਾਨ ਕਰਕੇ ਨਸ਼ਾ ਜਿਹੜਾ ਕਰਦਾ ਮਹਿਜ਼ ਉਹਦਾ ਹੀ ਪ੍ਰਮਾਣ ਦਿੰਦੀ ਹੈ ਬਾਣੀ। ਅਮਲੀ ਕੋ ਜੈਸੇ ਅਮਲ ਬਾਲ ਹਾ ਤੈਸੇ ਮੇਰੇ ਮਨ ਰਾਮ।
ਰਾਮ
ਦਾ ਪ੍ਰਮਾਣ ਬਾਣੀ ਦਿੰਦੀ ਹੈ। ਅਮਲੀ ਨੇ ਸੰਸਾਰ ਤਿਆਗਿਆ ਹੈ, ਕੋਈ ਤਿਆਗ ਕੇ ਤਾਂ ਦਿਖਾਓ। ਉਹ ਜਿਹੜੇ ਉਹਨਾਂ ਦੀ ਨਿੰਦਿਆ ਕਰਦੇ ਨੇ, ਤਿਆਗ ਸੰਸਾਰ ਤਿਆਗ ਕੇ ਦਿਖਾਉਣ, ਫਿਰ ਪਤਾ ਲੱਗੂਗਾ ਕਿਵੇਂ ਤਿਆਗੀ ਦਾ। ਉਹ ਤਿਆਗ ਕੇ ਦਿਖਾਉਣ ਕਿਵੇਂ ਤਿਆਗੀ ਦਾ ਹੁੰਦਾ। ਹੰਕਾਰੀ ਹੋਏ ਹੋਏ ਹੋ ਤੁਸੀਂ, ਹਉਮੈ ਤੁਹਾਡੇ ਚ ਪੱਟੀ ਪਈ ਹੈ, ਭਰੀ ਪਈ ਹੈ, ਗੱਲਾਂ ਤੁਸੀਂ ਕੀ ਕਰਦੇ ਹੋ? ਹਉਮੈ ਦੇ ਅੱਟੇ ਹੋਏ ਨੇ ਲੋਕ, ਆਪਣੇ ਅੰਦਰ ਨਹੀਂ ਝਾਕਦੇ ਅਸੀਂ ਕੀ ਹਾਂ, ਦੂਆ ਦੀਦਾ ਆਪਣਾ ਨੁਕਸਾਨ ਕਰ ਰਿਹਾ, ਆਪਣੀ ਤੇਰਾ ਕੀ ਲੈਂਦਾ, ਉਹਨੂੰ ਪੁੱਛੇ ਤੁਹਾਡਾ ਕੀ ਲੈਂਦਾ। ਮੂਰਖ
ਮੂਰਖ
ਮੂਰਖ ਮੂਰਖ ਤਾਂ ਕਿਸੇ ਦਾ ਕੁਝ ਨਹੀਂ ਨੁਕਸਾਨ ਕਰਦਾ। ਗੁਰਬਾਣੀ ਕਹਿੰਦਾ ਮੈਂ ਮੂਰਖ ਕੀ ਕੇ ਤੱਕ ਬਾਤ ਹੈ, ਮੇਰਾ ਤਾਰਨਾ ਤਾਂ ਗੱਲੇ ਕੁਝ ਨਹੀਂ, ਮੈਂ ਤਾਂ ਮੂਰਖ ਹਾਂ ਨਾ, ਅਪਰਾਧੀ ਥੋੜੀ ਆ ਮੈਂ।
ਅਪਰਾਧੀ ਕੋਟ ਅਪਰਾਧੀ ਤਰਿਆ ਵੇ।
ਕਰੋੜਾਂ ਅਪਰਾਧ ਕਰਨ ਵਾਲੇ ਤਾਂ ਤਾਰ ਤੇ ਤਾਰ ਸਕਦੇ ਨਾਮ ਨਾਲ। ਇਹਨਾਂ ਨਾਲ ਤਾਂ ਸਾਰੇ ਅਪਰਾਧੀ ਭੈੜੇ, ਸਾਰੇ ਹੀ ਭੈੜੇ ਨੇ, ਅਮਲੀ ਨਾਲ ਸਾਰੇ ਹੀ ਭੈੜੇ ਨੇ। ਬਾਕੀ ਉਹਨਾਂ ਨੂੰ ਭੈੜੇ, ਉਹ ਕਹਿੰਦੇ ਤੁਸੀਂ ਸਿੱਖ ਨਹੀਂ, ਸਿੱਖੀ ਦੇ ਨੇੜੇ ਹੀ ਇਹ ਲੋਕ ਨੇ, ਪਰ ਜਿਹੜੇ ਚੋਰੀ ਕਰਕੇ ਨਹੀਂ ਖਾਂਦੇ, ਡਾਕਾ ਮਾਰ ਕੇ ਨਹੀਂ ਖਾਂਦੇ, ਕਿਸੇ ਨੂੰ ਲੁੱਟ ਕੇ ਨਹੀਂ ਖਾਂਦੇ, ਉਹ ਸਿੱਖੀ ਦੇ ਨੇੜੇ ਨੇ ਸਾਰਿਆਂ ਨੂੰ। ਉਹਨਾਂ ਨੂੰ ਉਪਦੇਸ਼ ਨਹੀਂ ਹੋਇਆ, ਸਾਂਭ ਨਹੀਂ ਹੋਏ, ਸਾਂਭ ਨਹੀਂ ਹੋਏ, ਤੇ ਪੱਲੇ ਆਪਣੇ ਕੁਛ ਨਹੀਂ ਤੇ ਗੱਲਾਂ ਕਰਦੇ ਸਿੱਖੀ ਗਈ। ਸਿੱਖੀ ਦੀ ਅਣਸ ਉਹਨਾਂ ਦੇ ਕੋਲ ਜ਼ਿਆਦਾ ਤੁਹਾਡੇ ਨੂੰ, ਜਿਹੜੇ ਤੁਹਾਡੀ ਗੋਲਕ ਤੇ ਨਿਗਾਹ ਹੈ। ਗੋਲਕ ਚੋਰ ਤਾਂ ਉਹਨਾਂ ਨੂੰ ਮਾੜਾ ਕਹਿੰਦੇ ਨੇ, ਆਪਣੇ ਆਪ ਨਹੀਂ ਪਤਾ ਤੁਸੀਂ ਗੋਲਕ ਚੋਰ ਹੋ। ਦੂਰ ਤਾਂ ਹੋਏ ਨੇ ਤਾਂ ਤੇ ਗੋਲਕ ਚੋਰ ਹੋ ਗਏ। ਗੁਰੂ ਨਾਲ ਖੜੇ ਨੇ, ਤੁਹਾਡੇ ਨਾਲ ਨਫ਼ਰਤ ਕਰਦੇ ਨੇ ਉਹ, ਗੁਰੂ ਨਾਲ ਖੜੇ ਨੇ ਉਹ, ਉਹਨਾਂ ਨੂੰ ਚੰਗੇ ਲੱਗਦੇ ਗੋਲਕ ਚੋਰ। ਜਿਹੜੇ ਆਪਣੇ ਗੁਰੂ ਦੀ ਜੇਬ ਕੱਟਦੇ ਹੁਣ, ਉਹ ਦੂਏ ਨੂੰ ਕੀ ਬਖਸ਼ੂਗਾ? ਦੂਆ ਕੀ ਲੱਗਦਾ ਉਹਦਾ?
ਕੋਈ ਕੁਛ ਨਹੀਂ ਲੱਗਦਾ ਉਹਦਾ, ਕੋਈ ਭੈਣ ਭਾਈ ਕੁਛ ਨਹੀਂ ਉਹਦਾ ਸੰਸਾਰ 'ਚ। ਉਹ ਆਪਣੇ ਗੁਰ ਤੋਂ ਤਾਂ ਬੇਮੁਖ ਹੋਇਆ ਜਿਹੜਾ ਹੈ, ਉਹੀ ਬਹੁਤ ਭੈੜਾ ਹੈ। ਸਤਿਗੁਰ ਤੋਂ ਤਾਂ ਬੇਮੁਖ ਹੋਇਆ ਹੀ ਠਿਕਾਣਾ ਨਹੀਂ ਕਿਤੇ। ਤੁਸੀਂ ਤਾਂ ਉਦੋਂ ਵੀ ਦੋ ਤਿੰਨ ਡਿਗਰੀਆਂ ਗਾਹਾਂ ਹਾਸਲ ਕਰ ਲਈਆਂ। ਰੌਲਾ ਪਾਇਆ ਹੋਇਆ, ਰੌਲਾ ਹੋ ਰਿਹਾ।
ਹਉ ਵਿਚਿ ਮੂਰਖ ਹਉ ਵਿਚਿ ਸਿਆਣਾ।
ਜੇ ਜਿਹੜੇ ਸਿਆਣੇ ਬਣੇ ਫਿਰਦੇ ਨੇ ਨਾ, ਸਾਰੇ ਹਉਮੈ ਵਾਲੇ ਨੇ ਜਿਹੜੇ ਉਪਦੇਸ਼ ਕਰਦੇ ਨੇ, ਸਿੱਖੀ ਗਈ ਸਿੱਖੀ ਗਈ, ਇਹ ਮੂਰਖ ਨੇ ਜਿਹੜੇ ਸਿਆਣੇ ਸਮਝਦੇ ਨੇ ਆਪਣੇ ਆਪ ਨੂੰ। ਜੇ ਮੂਰਖ ਨੇ ਉਹ ਜਿਹੜੇ ਨਸ਼ਾ ਖਾਣੇ ਵਾਲੇ ਨੇ, ਮੂਰਖ ਨੇ, ਉਹ ਵੀ ਹਉਮੈ ਚ ਨੇ, ਅਗਿਆਨੀ ਨੇ, ਨਹੀਂ ਹੈ ਉਹਨਾਂ ਨੂੰ ਗਿਆਨ। ਮੈਂ ਕਰਦਾ ਕਹਿੰਦੇ ਨੇ, ਕਮ ਸੇ ਕਮ ਇਹ ਤਾਂ ਕਹਿੰਦੇ ਨੇ ਵੀ ਸਾਡੇ ਚ ਨੁਕਸ ਹੈ, ਐਡਮਿਟ ਕਰਦੇ ਨੇ ਉਹ। ਕੀ ਕਰੀਏ ਹੁਣ, ਛੱਡ ਨਹੀਂ ਹੁੰਦਾ, ਮਜਬੂਰ। ਆਪਣੇ ਔਗਣ ਦਾ ਅਹਿਸਾਸ ਹੈ ਉਹਨਾਂ ਨੂੰ, ਤੁਹਾਨੂੰ ਤਾਂ ਆਪਣੇ ਔਗਣ ਦਾ ਵੀ ਅਹਿਸਾਸ ਨਹੀਂ। ਇਹਨਾਂ ਨੂੰ ਆਪਣੇ ਔਗਣ ਦਾ ਅਹਿਸਾਸ ਹੈ, ਤੁਹਾਨੂੰ ਆਪਣੇ ਔਗਣ ਦਾ, ਆਪਣੇ ਅਪਰਾਧ ਦਾ ਅਹਿਸਾਸ ਨਹੀਂ। ਉਹ ਜ਼ਿਆਦਾ ਅਪਰਾਧੀ ਹੈ ਜਿਹਨੂੰ ਆਪਣੇ ਔਗਣ ਦਾ ਅਹਿਸਾਸ ਨਹੀਂ। ਜਿਹੜਾ ਅੰਦਰੋਂ ਆਪਣੇ ਔਗਣ ਨੂੰ ਐਡਮਿਟ ਕਰਦਾ ਹੈ, ਉਹਨੂੰ ਮਾਫੀ ਹੈ ਦਰਗਾਹ 'ਚ, ਛੇਤੀ ਮਾਫੀ ਮਿਲ ਜਾਂਦੀ ਹੈ। ਜਿਹੜਾ ਅਹਿਸਾਸ ਨਹੀਂ ਕਰਦਾ ਉਹਨੂੰ ਮਾਫੀ ਕਾਹਦੀ ਹੈ? ਮਾਫੀ ਤਾਂ ਮੰਗਦਾ ਹੀ ਨਹੀਂ ਉਹ। ਜਿਹੜਾ ਅਹਿਸਾਸ ਹੈ ਉਹਨੂੰ ਮਾਫੀ, ਉਹ ਮਾਫੀ ਮੰਗੇ ਰਿਹਾ ਅਸਲ 'ਚ। ਅਹਿਸਾਸ ਵਾਲਾ ਹੀ ਮਾਫੀ ਮੰਗਦਾ ਹੁੰਦਾ ਹੈ। ਆਪਣੀ ਕਮਜ਼ੋਰੀ ਤੇ ਉਹਨੂੰ ਅਫਸੋਸ ਹੈ। ਤੁਹਾਨੂੰ ਪਤਾ ਹੀ ਨਹੀਂ ਅਸੀਂ ਕਮਜ਼ੋਰੀ ਕਰ ਰਹੇ। ਤੁਸੀਂ ਇਹਨਾਂ ਨੂੰ ਕਲਾਕਾਰ ਹੀ ਸਮਝਦੇ ਹੋ। ਵੋਟਾਂ ਲਈਆਂ ਨੇ, ਪੈਸੇ ਖਰਚੇ ਨੇ, ਅਸੀਂ ਲੋਕਾਂ ਨਾਲ ਸੰਪਰਕ ਰੱਖਿਆ, ਲੋਕਾਂ ਦੇ ਕੰਮ ਕੀਤੇ ਨੇ, ਵੋਟਾਂ ਲਈਆਂ ਨੇ, ਤਾਂ ਅਸੀਂ ਮੈਂਬਰ ਬਣੇ ਹਾਂ। ਹੁਣ ਅਸੀਂ ਜੋ ਮਰਜ਼ੀ ਕਰੀਏ, ਸਾਨੂੰ ਰਾਈਟ ਹੈ ਕਰਨ ਦਾ, ਅਸੀਂ ਕਰਨ ਦਾ ਰਾਈਟ ਹਾਸਲ ਕੀਤਾ। ਤੁਹਾਡਾ ਤਾਂ ਹੱਕ ਹੈ ਅਪਰਾਧ ਕਰਨਾ, ਇਹ ਤਾਂ ਹੱਕ ਜਤਾ ਰਹੇ ਹੋ ਨਾ ਆਪਣਾ। MLA ਹੋ ਕੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋ ਕੇ, ਮੈਨੇਜਰ ਹੋ ਕੇ ਗੁਰਦੁਆਰਿਆਂ ਦੇ ਹੱਕ ਜਤਾ ਰਹੇ ਹੋ ਨਾ ਵੀ ਅਸੀਂ ਕਰ ਸਕਦੇ, ਗੋਲਕ ਤੇ ਸਾਡਾ ਹੱਕ ਹੈ। ਤਾਂ ਕਦੇ ਨਹੀਂ ਸੋਚਿਆ ਹੁਣ। ਜੇ ਅਪਰਾਧ ਮੰਨ ਲਿਆ ਜਦੋਂ ਅੰਦਰੋਂ ਉਦੋਂ ਹਟ ਜਾਓਗੇ ਕਰਨ ਤੇ, ਤੇ ਕਰੋਗੇ ਕਾਹਤੇ? ਐਸਾ ਤਾਂ ਕੋਈ ਮਜਬੂਰੀ ਵਾਲਾ ਕੰਮ ਨਹੀਂ, ਤੁਸੀਂ ਵੀ ਕਿਉਂ ਕਰਦੇ? ਅਮਲੀ ਦਾ ਵਿਚਾਰਾ ਮਜਬੂਰ ਹੈ ਤੇ ਜਿਉ ਨਹੀਂ ਸਕਦਾ ਉਮਰ ਬਿਨਾਂ, ਤੁਹਾਨੂੰ ਤਾਂ ਕੋਈ ਮਜਬੂਰੀ ਨਹੀਂ ਹੈ। ਛੱਡਣਾ ਤਾਂ ਨਹੀਂ ਛੱਡ ਸਕਦਾ, ਤਾਂ ਡਿਪੈਂਡੈਂਟ ਹੋ ਗਿਆ ਨਸ਼ੇ ਤੇ। ਤੁਸੀਂ ਕਾਹਦੇ ਡਿਪੈਂਡੈਂਟ ਹੋ? ਤੁਸੀਂ ਡਿਪੈਂਡੈਂਟ ਹੋ ਆਪਣੇ ਸੁਭਾਅ ਤੇ, ਆਪਣੇ ਮਨ ਦੇ ਉੱਤੇ। ਮਨ ਨਹੀਂ ਮੰਨ ਰਿਹਾ ਛੱਡਣ ਨੂੰ।
ਮੋਖ ਮੁਕਤੀ ਕੀ ਸਾਰ ਨ ਜਾਣਾ। ਹਉ ਵਿੱਚ ਮੂਰਖ
ਭੈੜੇ ਤੁਹਾਡੇ ਨਾਲ ਉਹ ਜਿਹੜੇ ਨਸ਼ਾ ਖਾਂਦੇ, ਭੈੜੇ ਉਹ ਲੱਗਦੇ ਨੇ, ਪ੍ਰਚਾਰ ਉਹਨਾਂ ਦੇ ਖਿਲਾਫ ਕਰਦੇ ਨੇ, ਆਪਣਾ ਨਹੀਂ ਦੀਂਹਦਾ ਕਿ ਅਸੀਂ ਕੀ ਹਾਂ। ਆਪਣੇ ਗਰਬਾਨ ਮੈਂ ਸਿਰ ਨੀਵਾਂ ਕਰ ਦੇਖ।
ਸਿਰ ਨੀਵਾਂ ਕਰ ਦੇਖ।
ਗੁਰਬਾਣੀ ਕਹਿੰਦੀ ਹੈ ਆਪਣੇ ਅੰਦਰ ਝਾਕ ਤੂੰ ਕੀ ਹੈ, ਤੈਂ ਕੀ ਲੈਣਾ ਕਿਸੇ ਤੇ। ਮੈਨੂੰ ਛੱਡ ਕੇ ਸਾਰੇ ਸਿੱਖ ਕਿਉਂ ਨਹੀਂ ਬਣਦੇ? ਮੈਨੂੰ ਗੁੱਸਾ ਬਹੁਤ ਹੈ।
ਮੈਨੂੰ ਛੱਡ।
ਗੁੱਸਾ ਇਸ ਗੱਲ ਦਾ ਕਿ ਮੈਨੂੰ ਛੱਡ ਕੇ ਸਾਰੇ ਸਿੱਖ ਬਣਨੇ ਚਾਹੀਦੇ ਨੇ ਬਹੁਤ ਛੇਤੀ। ਮੈਨੂੰ ਛੂਟ ਚਾਹੀਦੀ ਨਾ ਸਿੱਖ ਬਣਨ ਤੋਂ। ਹਰ ਆਦਮੀ ਸੋਚਦਾ ਸਿੱਖ ਫਿਰ ਕੌਣ ਬਣੂ? ਆਪ ਬਣਨਾ ਚਾਹੁੰਦਾ ਨਹੀਂ, ਬਾਕੀਆਂ ਤੇ ਗੁੱਸਾ ਕਰਦਾ ਕਿਉਂ ਨਹੀਂ ਬਣਦੇ? ਜਿੱਦਣ ਆਪ ਬਣ ਗਿਆ ਬਾਕੀ ਕਿਸੇ ਤੇ ਗੁੱਸਾ ਨਹੀਂ ਰਹਿਣਾ। ਜਿੱਦਣ ਆਪ ਸਿੱਖ ਬਣਨਾ ਸ਼ੁਰੂ ਕਰਤਾ ਗੁੱਸਾ ਸਾਰੇ ਖਤਮ ਹੋ ਜੂ। ਫਿਰ ਇਹਨੂੰ ਪਤਾ ਲੱਗੂ ਸਿੱਖ ਬਣਨਾ ਔਖਾ ਕਿੰਨਾ ਹੈ, ਸਿੱਖੀ ਕਮਾਉਣੀ ਔਖੀ ਕਿੰਨੀ ਹੈ। ਫਿਰ ਪਤਾ ਲੱਗੂਗਾ ਵੀ ਭਾਈ ਔਖਾ ਕੰਮ ਹਰੇਕ ਦੇ ਵੱਸ ਦਾ ਨਹੀਂ ਫਿਰ। ਵੀ ਇਹ ਵਿਚਾਰੇ ਕੀ ਕਹਿਣਾ, ਔਖਾ ਹੀ ਹੈ, ਬਹੁਤਾ ਔਖਾ ਹੈ। ਇਹ ਕਰਨ ਵੀ ਠੀਕ ਇਹ ਪੰਡ ਭਾਰੀ ਹੈ, ਚੱਕਦੀ ਹੁੰਦੀ ਹਰੇਕ ਤੇ, ਕੋਈ ਨਹੀਂ ਜਿੰਨੀ ਕੁ ਚੱਕ ਹੁੰਦੀ ਉਹਨੀ ਸਹੀ। ਫਿਰ ਇੰਨਾ ਔਖੇ ਨਹੀਂ ਹੋ। ਮਿਸ਼ਨਰੀ ਵੀ ਬੜੇ ਔਖੇ ਸੀ ਲੋਕਾਂ ਤੇ, ਆਪ ਸਿੱਖ ਬਣ ਗਏ। ਸਿੱਖੀ ਦਾ ਹੀ ਨਹੀਂ ਪਤਾ ਕੀ ਹੁੰਦਾ, ਬਣਨਾ ਤਾਂ ਇੱਕ ਪਾਸੇ ਰਿਹਾ, ਸਿੱਖੀ ਦਾ ਹੀ ਨਹੀਂ ਗਿਆਨ, ਸਿੱਖੀ ਹੁੰਦੀ ਕੀ, ਸਿੱਖੀ ਦਾ ਪਤਾ ਹੀ ਨਹੀਂ ਲੱਗਿਆ ਜੋ ਵੀ ਸਿੱਖੀ ਹੁੰਦੀ ਕੀ ਹੈ। ਤਾਂ ਔਖੇ ਸੀ, ਸਿੱਖੀ ਦਾ ਗਿਆਨ ਹੈ ਜੀ। ਉਹ ਲੋਕ ਔਖੇ ਨੇ ਜਿਨ੍ਹਾਂ ਨੂੰ ਸਿੱਖੀ ਦਾ ਗਿਆਨ ਹੈ, ਜਿਨ੍ਹਾਂ ਨੂੰ ਗਿਆਨ ਹੈ ਉਹ ਕਰਨ ਔਖੇ ਔਖੇ। ਉਹਨਾਂ ਕੋਲ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਨੇ ਜਿਨ੍ਹਾਂ ਦਾ ਪੇਸ਼ਾ ਧਾਰਮਿਕ ਹੈ। ਜੋ ਪੇਸ਼ੇਵਰ ਧਾਰਮਿਕ ਨੇ ਨਾ, ਉਹਨਾਂ ਤੇ ਤਾਂ ਗੁੱਸਾ ਕਰਦੇ ਨੇ ਉਹ। ਸੰਤ ਪੇਸ਼ੇਵਰ ਧਾਰਮਿਕ ਨੇ। ਜੇ ਤੁਸੀਂ ਪੇਸ਼ੇਵਰ ਧਾਰਮਿਕ ਹੋ ਫਿਰ ਤੁਸੀਂ ਧਰਮ ਤੇ ਕਿਉਂ ਨਹੀਂ ਆਉਂਦੇ? ਇਹ ਛੱਡ ਜਾਓ, ਕੱਪੜੇ ਲਾਹ ਦਿਓ। ਸਧਾਰਨ ਆਦਮੀ ਦਾ ਕੀ ਹੈ ਵਿਚਾਰੇ ਦਾ? ਸਧਾਰਨ ਆਦਮੀ ਦਾ ਕਾਹਦਾ ਗੁੱਸਾ? ਪੇਸ਼ੇਵਰ ਧਾਰਮਿਕ ਹੋ ਤੁਸੀਂ, ਸਾਧ ਬਣ ਕੇ ਪੇਸ਼ੇਵਰ ਧਾਰਮਿਕ ਹੋ, ਕਥਾਵਾਚਕ ਪੇਸ਼ੇਵਰ ਧਾਰਮਿਕ ਹੋ, ਰਾਗੀ ਹੋ ਪੇਸ਼ੇਵਰ ਧਾਰਮਿਕ ਹੋ। ਤੁਸੀਂ ਕਿਉਂ ਜਿਹੜੀ ਚੀਜ਼ ਦਾ ਪ੍ਰਚਾਰ ਕਰਦੇ ਹੋ? ਪੰਡਤ ਸੀ, ਪੇਸ਼ੇਵਰ ਧਾਰਮਿਕ ਸੀ, ਜੋਗੀ ਸੀ, ਪੇਸ਼ੇਵਰ ਧਾਰਮਿਕ ਸੀ, ਉਦਾਸੀ ਸੀ, ਪੇਸ਼ੇਵਰ ਧਾਰਮਿਕ ਸੀ, ਸੰਨਿਆਸੀ ਸੀ, ਪੇਸ਼ੇਵਰ ਧਾਰਮਿਕ ਸੀ। ਉਹਨਾਂ ਨੂੰ ਕਿਹਾ ਗੁਰਬਾਣੀ ਨੇ, ਸਧਾਰਨ ਆਦਮੀ ਤਾਂ ਕੁਛ ਨਹੀਂ ਕਿਹਾ।
ਮੁਸਲਮਾਨਾਂ ਚੋਂ ਜਿਹੜੇ ਸੀ ਆਪਣੇ ਕਾਜੀ ਸੀ, ਪੇਸ਼ੇਵਰ ਧਾਰਮਿਕ ਸੀ, ਉਹਨੂੰ ਅਟੈਕ ਕੀਤਾ, ਵੱਢੀ ਲੈ ਕੇ ਹੱਕ ਗਵਾਉਣੇ ਤੋਂ। ਹੋਰ ਕਿਸੇ ਨੂੰ ਕੁਝ ਨਹੀਂ ਕਹਿੰਦੀ ਬਣਾ। ਸਧਾਰਨ ਆਦਮੀ ਨੂੰ ਕੀ ਕਹਿਣਾ ਵਿਚਾਰੇ, ਉਹਨੂੰ ਤਾਂ ਉਪਦੇਸ਼ ਕਰਨਾ ਹੈ। ਜੋ ਜਿਹੜੇ ਪੇਸ਼ੇਵਰ ਧਾਰਮਿਕ ਨੇ ਉਹ ਲੋਕਾਂ ਨੂੰ ਰੌਲਾ ਪਾਉਂਦੇ ਨੇ ਸਿੱਖ ਬਣਦਾ, ਆਪ ਕਿਉਂ ਨਹੀਂ ਬਣਦੇ? ਅਵਰ ਉਪਦੇਸਾ ਆਪ ਨਾ ਕਰਾ ਆਵਤ ਆਵਤ ਜਨਮ ਮਰੈ। ਕਿਹਨੂੰ ਕਿਹਾ ਸੀ? ਜਿਹੜੇ ਉਪਦੇਸ਼ ਕਰਦੇ ਸੀ। ਤੇ ਮਿਸ਼ਨਰੀ ਤਾਂ ਲੋਕਾਂ ਨੂੰ ਉਪਦੇਸ਼ ਕਰਦੇ ਸੀ, ਆਪਣੀ ਸਿੱਖੀ ਕਿੱਥੇ ਗਈ ਇਹਨਾਂ ਨੂੰ? ਆਪਣੀ ਕਿੱਥੇ ਗਈ ਸੀ? ਆਪ ਕਿਉਂ ਨਹੀਂ ਸਿੱਖ ਬਣੇ? ਬਸ ਲੋਕਾਂ ਨੂੰ ਹੈ ਤੁਸੀਂ ਔਰਨ ਕੋ ਉਪਦੇਸ਼ ਤੇ,
ਮੁਖ ਮੈਂ ਪੜਾ ਹੈ ਵੇਦ।
ਔਰਨ ਕੋ ਉਪਦੇਸ਼ ਤੇ ਮੁਖ ਮੇ ਪੜਾ ਰੇਤ। ਕਬੀਰ ਕਹਿੰਦਾ, ਕਿਹਨੂੰ ਕਹਿੰਦਾ? ਜਿਹੜੇ ਉਪਦੇਸ਼ ਕਰਦੇ ਨੇ ਉਹਨਾਂ ਨੂੰ ਕਹਿੰਦਾ, ਪੇਸ਼ੇਵਰ ਧਾਰਮਿਕ ਨੂੰ ਕਹਿੰਦਾ। ਦੂਜਿਆਂ ਨੂੰ ਉਪਦੇਸ਼ ਕਰਦੇ ਹੋ, ਮੂੰਹ ਨਹੀਂ ਖੋਲਦੇ, ਭਾਵੇਂ ਉੱਥੇ ਹਵਾ ਕੇ ਰੇਤਾ ਹੀ ਪੈ ਜਾ ਮੂੰਹ 'ਚ, ਬੰਦ ਨਹੀਂ ਕਰਦੇ ਮੂੰਹ। ਰਾਸ ਬਿਰਾਨੀ ਰੱਖਦੇ ਖਾਇਆ ਕਰ ਖਾ ਕੇ। ਉਹ ਦੂਜੇ ਦਾ ਸੁਧਰ ਗਏ ਥੋੜੇ ਬਹੁਤੇ, ਤੁਹਾਡਾ ਸੁਣ ਕੇ ਗੱਲਾਂ। ਆ ਜਿਹੜੇ ਜਨਤਾ ਬੈਠੀ ਹੈ ਨਾ, ਇਹਦਾ ਥੋੜਾ ਬਹੁਤਾ ਗੱਲਾਂ ਮੰਨ ਕੇ ਸੁਧਾਰ ਕਰ ਲੂ, ਪਰ ਤੇਰਾ ਖੇਤ ਉਜੜਿਆ ਹੈ, ਤੇਰੇ ਤੇ ਕੋਈ ਅਸਰ ਨਹੀਂ ਹੈ ਇਸ ਗੱਲ ਦਾ। ਤੇਰਾ ਘਰ ਦਾ ਤੂੰ ਕਿਹੜਾ ਮੰਨਦਾ ਜਿਹੜਾ ਕਹਿਣਾ। ਸਮੱਸਿਆ ਇਹ ਹੈ, ਧਰਮ ਦੇ ਉੱਤੇ ਜਿਹੜੇ ਪੇਸ਼ੇਵਰ ਆਦਮੀ ਨੇ ਉਹ ਆਪ ਨਹੀਂ ਪਹਿਰਾ ਦਿੰਦੇ। ਜਿੱਦਣ ਆਪ ਪਹਿਰਾ ਦੇਣ ਲੱਗ ਜਾਣਗੇ, ਸੰਸਾਰ ਪਲਟ ਜੂਗਾ। ਕਲਯੁਗ ਹੈ ਜੀ, ਘੋਰ ਹੈ, ਦੂਜਿਆਂ ਨੂੰ ਦੇਖਦੇ ਨੇ, ਤੂੰ ਆਪਣੇ ਅੰਦਰ ਦੇਖ, ਤੇਰੇ ਅੰਦਰ ਕੀ ਹੈ। ਕਲਯੁਗ ਤਾਂ ਆਪਣੇ ਅੰਦਰ ਹੁੰਦਾ। ਜਿੱਦਣ ਪੇਸ਼ੇਵਰ ਧਾਰਮਿਕ ਆਦਮੀ ਦੇ ਅੰਦਰ ਸਤਯੁਗ ਹੋ ਜੂ ਨਾ, ਸਾਰੀ ਦੁਨੀਆ ਦੇ ਸਤਯੁਗ ਹੋ ਜੂ। ਜਥਾ ਰਾਜਾ
ਉਠਾ ਪਰ
ਪੇਸ਼ੇਵਰ ਆਦਮੀ ਰਾਜੇ ਹੀ ਨੇ ਕਿਸਮ ਦੇ। ਪੇਸ਼ੇਵਰ ਜਿਹੜੇ ਧਾਰਮਿਕ ਆਦਮੀ ਨੇ ਰਾਜੇ ਹੀ ਨੇ, ਇਹ ਤਾਂ ਭਿਖਾਰੀ ਬਣੇ ਫਿਰਦੇ ਨੇ। ਤੇ ਮਾਇਆ ਦਾ ਜੋ ਦ੍ਰਿਸ਼ਟੀ ਵਕਤੇ ਜੋ ਹੋ ਗਏ, ਰੋਟੀਆਂ ਕਾਰਨ ਪੂਰਾ ਤਾਲ। ਜੇ ਰੋਟੀਆਂ ਕਾਰਨ ਤਾਲ ਪੂਰਦੇ ਨੇ ਫਿਰ ਮੰਗਤੇ ਨੇ। ਜੇ ਸੰਤੋਖੀ ਨੇ ਫਿਰ ਰਾਜੇ। ਜੇ ਸੰਤੋਖੀ ਨੇ ਨਾ, ਸੰਤੋਖ ਦੇ ਦਾਇਰੇ 'ਚ ਰਹਿ ਕੇ ਪ੍ਰਚਾਰ ਕਰਦੇ ਨੇ ਫਿਰ ਰਾਜੇ।